ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਫਰਵਰੀ ਜਿਹੜਾ ਹੈਗਾ ਮਹੀਨਾ ਤੀਜਾ ਹਿੱਸਾ ਇਹਦਾ ਲੰਘ ਗਿਆ, ਦਸ ਫਰਵਰੀ ਦੋ ਹਜ਼ਾਰ ਚੌਵੀ, ਅਤੇ ਮੈਂ ਇੱਕ ਨੁਕਤਾ ਸਾਂਝਾ ਕਰਨਾ ਚਾਹੁੰਦਾ ਸੀਗਾ ਕਿ ਇਸ ਟਾਈਮ ਜਿਹੜਾ ਹੈਗਾ ਅੱਧ ਫਰਵਰੀ ਤੋਂ ਬਹਾਰ ਰੁੱਤ ਦੀਆਂ ਸਬਜ਼ੀਆਂ ਜਾਂ ਗਰਮੀਆਂ ਦੀਆਂ ਸਬਜ਼ੀਆਂ ਕਹਿ ਲਓ, ਕਿਉਂਕਿ ਇਹ ਦੋ ਟਾਈਮ ਲੱਗ ਜਾਂਦੀਆਂ, ਬਹਾਰ ਰੁੱਤ ਅਤੇ ਅਗਾਂਹ ਜਿਹੜਾ ਮੀਂਹ ਵਾਲੇ ਮੌਸਮ 'ਚ ਕਹਿ ਸਕਦੇ ਹਾਂ ਜਾਂ ਆਪਾਂ ਮੇਨ ਸੀਜ਼ਨ ਕਹਿ ਸਕਦੇ ਹਾਂ ਸਾਉਣੀ ਵਾਲਾ, ਮਈ ਜੂਨ 'ਚ ਜਾ ਕੇ ਅਗਾਂਹ ਉਦੋਂ। ਹੁਣ ਸਹੀ ਸਮਾਂ ਤਾਂ ਕਿ ਹੁਣ ਜਿਹੜਾ ਹੈਗਾ ਇਹ ਤੋਂ ਬਾਅਦ ਮੌਸਮ ਬੜਾ ਸੁਹਾਵਣਾ ਠੀਕ ਰਹਿਣਾ, ਮਤਲਬ ਕਿਉਂਕਿ ਜਿਹੜਾ ਆਪਾਂ ਮਈ ਜੂਨ 'ਚ ਬੀਜਦੇ ਉਦੋਂ ਟੈਂਪਰੇਚਰ ਬਹੁਤ ਜ਼ਿਆਦਾ ਅੱਪ ਹੁੰਦਾ, ਕਈ ਵਾਰ ਪਾਣੀ ਦੀ ਕਮੀ ਵੱਜ ਜਾਂਦੀ ਹੈ, ਸ਼ੋਰਟੇਜ ਆ ਜਾਂਦੀ ਹੈ, ਜਾਂ ਆਪਾਂ ਮਈ ਜੂਨ ਦੇ ਵਿੱਚ ਖਾਸ ਤੌਰ 'ਤੇ ਜੂਨ ਦੇ ਮਹੀਨੇ ਦੇ ਵਿੱਚ ਜਿਹੜਾ ਹੈਗਾ ਆਪਦੀ ਮੇਨ ਫਸਲ ਲਾਉਣ ਵੱਲ ਬਿਜੀ ਹੋ ਜਾਂਦੇ ਹਾਂ। ਤਾਂ ਇਸ ਟਾਈਮ ਦੇ ਉੱਤੇ ਜਿਹੜੀਆਂ ਗਰਮੀ ਰੁੱਤ ਦੀਆਂ ਸਬਜ਼ੀਆਂ ਨੇ, ਇਹਨਾਂ ਦੀ ਬਿਜਾਈ ਥੋੜ੍ਹਾ ਥੋੜ੍ਹਾ ਰਕਬਾ ਘਰੇਲੂ ਬਗੀਚੀ ਜਿਨ੍ਹਾਂ ਨੇ ਬੀਜਣੀ ਆ ਤਾਂ ਆਪਦਾ ਜਿੰਨਾ ਕੁ ਰਕਬਾ ਤੁਸੀਂ, ਕਿਉਂਕਿ ਇਹ ਤੋਂ ਪਹਿਲਾਂ ਜਿਹੜੀਆਂ ਆਪਣੀਆਂ ਸਿਆਲੂ ਕੋਈ ਵੀ ਸਬਜ਼ੀ ਤੁਸੀਂ ਬੀਜੀ ਹੋਈ ਹੈ, ਚਾਹੇ ਉਹ ਤੁਸੀਂ ਪਾਲਕ, ਮੇਥੀ ਵਗੈਰਾ, ਮੂਲੀਆਂ, ਗਾਜਰਾਂ, ਜੋ ਵੀ ਜਿਹੜੀ ਸਬਜ਼ੀ ਤੁਹਾਡੀ ਇਹ ਤੋਂ ਪਹਿਲਾਂ ਸੀਗੀ, ਤਾਂ ਉਹ ਜਿਵੇਂ ਜਿਵੇਂ ਥਾਂ ਤੁਹਾਡਾ ਵਿਹਲਾ ਥੋੜ੍ਹਾ ਥੋੜ੍ਹਾ ਹੁੰਦਾ ਤਾਂ ਨਾਲ ਨਾਲ ਇਹਨਾਂ ਦੀ ਬਿਜਾਈ ਸ਼ੁਰੂ ਕਰੋ। ਹੁਣ ਬਹੁਤ ਸਹੀ ਸਮਾਂ ਜਿਨ੍ਹਾਂ ਨੇ ਵਪਾਰਕ ਪੱਖ ਤੋਂ ਵੀ ਲਾਉਣੀ ਹੈ, ਕਿਉਂਕਿ ਤੁਸੀਂ ਦੇਖੋ ਵੀ ਇਸ ਟਾਈਮ ਜਿਹੜੀ ਕਣਕ ਸ ਕਣਕ ਸਰ੍ਹੋਂ ਅਤੇ ਜਿਹੜੀਆਂ ਹੈਗੀਆਂ ਮੇਨ ਰੁੱਤ ਦੀਆਂ ਫਸਲਾਂ ਤਕਰੀਬਨ ਖੇਤਾਂ 'ਚ ਹੈਗੀਆਂ, ਖਾਲੀ ਥਾਂ ਬਹੁਤੇ ਹੈ ਨਹੀਂ। ਅਤੇ ਜਿਹੜੇ ਕਿਸਾਨ ਵੀਰ ਇਸ ਟਾਈਮ ਵਪਾਰਕ ਤੌਰ 'ਤੇ ਮਤਲਬ ਵੇਚਣ ਵਾਸਤੇ ਸਬਜ਼ੀ ਪੈਦਾ ਕਰਨਗੇ, ਉਹਨਾਂ ਨੂੰ ਜਿਹੜਾ ਹੈਗਾ, ਕਿਉਂਕਿ ਇਹ ਜਲਦੀ ਆਜੂ ਸੀਜ਼ਨ ਅਤੇ ਬਹੁਤ ਚੰਗਾ ਤੁਸੀਂ ਜਿਹੜਾ ਇਹ ਤੋਂ ਕਮਾਈ ਕਰ ਸਕਦੇ ਆ। ਸਬਜ਼ੀਆਂ ਦੇ ਵਿੱਚ ਅੱਪਣ ਕੱਦੂ, ਘੀਆ ਕੱਦੂ, ਹਲਪਾ ਕੱਦੂ, ਤੋਰੀ, ਭਿੰਡੀ, ਕਰੇਲੇ, ਸ਼ਿਮਲਾ ਮਿਰਚ ਦੀ ਤੁਸੀਂ ਪਨੀਰੀ ਲਾਉਣੀ ਆ ਅਤੇ ਬੈਂਗਣੀ ਦੀ ਪਨੀਰੀ ਲਾਉਣੀ ਆ, ਮਿਰਚਾਂ ਦੀ ਪਨੀਰੀ ਲਾਉਣੀ ਆ, ਟੀਂਡੇ ਆ, ਕੋਈ ਵੀ ਕੱਦੂ ਜਾਤੀ ਦੀ ਫਸਲ ਸਬਜ਼ੀ ਹੈ ਜਾਂ ਭਿੰਡੀਆਂ ਨੇ, ਗਰਮੀ ਰੁੱਤ ਦੀ ਕੋਈ ਵੀ ਸਬਜ਼ੀ ਤੁਸੀਂ ਲਾਉਣਾ ਚਾਹੁੰਦੇ, ਬੀਜਣਾ ਚਾਹੁੰਦੇ ਆ, ਇਸ ਟਾਈਮ ਬੀਜ ਸਕਦੇ ਆ। ਜਿਹੜੀ ਪਨੀਰੀ ਪੁੱਟ ਕੇ ਲਾਉਣੀ ਉਹ ਵੀ ਅੱਧ ਫਰਵਰੀ ਤੋਂ ਬਾਅਦ, ਮਾਰਚ ਦਾ ਮਹੀਨਾ, ਅੱਧ ਫਰਵਰੀ ਬਹੁਤ ਵਧੀਆ ਸਮਾਂ ਹੁੰਦਾ। ਅਤੇ ਮੈਂ ਇਹੀ ਐਡਵਾਈਸ ਕਰੂੰ, ਕਿਉਂਕਿ ਹੋਰ ਆਪਾਂ ਜਾਣਕਾਰੀਆਂ ਵੀ ਸਾਂਝੀਆਂ ਕਰਦੇ ਰਹਿੰਦੇ, ਬੇਨਤੀ ਕਰੂੰਗਾ ਕਿ ਆਪਦੀ ਘਰੇ ਘਰ ਜੋਗੀ ਨਾ ਸਬਜ਼ੀ ਆਪਾਂ ਬੀਜਣ ਦੀ ਆਦਤ ਪਾਈਏ।
ਬਹੁਤ ਸਾਰੇ ਕਿਸਾਨ ਵੀਰ ਬੀਜਦੇ ਆ, ਪਰ ਸਾਰੇ ਨਹੀਂ ਬੀਜਦੇ ਹੈ। ਜਦ ਕਿ ਜਿਹੜਾ ਖੇਤੀ ਕਰਨ ਵਾਲੇ ਹਾਂ ਆਪਾਂ, ਤਾਂ ਖੇਤੀ ਦੇ ਵਿੱਚ ਕਿਉਂਕਿ ਘਰ ਦੀ ਘਰ ਜੋਗੀ ਜਿਹੜੀ ਮੈਂ ਖੁਦ ਆਪ, ਕਿਉਂਕਿ ਖੇਤੀ ਵਾਲੇ ਕੰਮ ਤਾਂ ਹੋਰ ਲੇਬਰ ਤੋਂ ਵੀ ਆਪਾਂ ਮਦਦ ਲੈ ਲੈਂਦੇ, ਪਰ ਘਰੇਲੂ ਸਬਜ਼ੀ ਘਰ ਜੋਗੀ ਘਰੇਲੂ ਬਗੀਚੀ ਦੇ ਵਿੱਚ ਮੈਂ ਆਪ ਜਿਹੜੀ ਸਬਜ਼ੀ ਆ ਉਹਦੀ ਬਿਜਾਈ ਕਰੀਦੀ ਹੈ ਆਪ ਪੱਟ ਕੇ ਸਮੇਂ ਸਮੇਂ 'ਤੇ। ਜਿਹੜੀ ਹੈਗੀ ਅੱਜ ਤੋਂ ਬਿਜਾਈ ਸ਼ੁਰੂ ਹੋ ਗਈ, ਫਰਵਰੀ ਮਹੀਨੇ ਆਪਾਂ ਬਿਜਾਈ ਜਿਹੜੀ ਖਤਮ ਕਰ ਦੇਣੀ, ਜਿਹੜੀ ਜਿਹੜੀਆਂ ਸਬਜ਼ੀਆਂ ਬੀਜਣੀਆਂ ਸਾਰੀਆਂ ਵਰਾਇਟੀਆਂ। ਤਾਂ ਉਹਦੇ ਨਾਲ ਇੱਕ ਤਾਂ ਆਪਾਂ ਉਹਦੇ ਵਿੱਚ ਥੋੜ੍ਹਾ ਰੁਝੇਵਾਂ ਵੀ ਰਹਿੰਦਾ, ਆਪਦੀ ਆਪਦੇ ਹੱਥੀਂ ਪੈਦਾ ਕਰਕੇ ਜਿਹੜੀ ਸਬਜ਼ੀ ਖਾਣੀ ਆ ਉਹਦੇ ਵਿੱਚ ਐਨਰਜੀ ਕੋਈ ਵੱਖਰੀ ਹੁੰਦੀ ਆ ਅਤੇ ਨਾਲ ਨਾਲ ਆਪਾਂ ਨੂੰ ਬਾਜ਼ਾਰ 'ਤੇ ਨਿਰਭਰ ਨਹੀਂ ਰਹਿਣਾ ਪੈਂਦਾ। ਸਾਰੇ ਬੀਜਾਂਗੇ ਤਾਂ ਉਹ ਤੋਂ ਵਧੀਆ ਕੁਆਲਿਟੀ ਆਪਾਂ ਲੈ ਸਕਦੇ। ਇਹ ਤੋਂ ਬਾਅਦ ਫਿਰ ਆਪਾਂ ਜਿਵੇਂ ਤੇਲ ਬੀਜ ਫਸਲਾਂ, ਦਾਲਾਂ ਨੇ, ਇੱਧਰ ਨੂੰ ਹੋਵਾਂਗੇ, ਕਿਉਂਕਿ ਆਉਣ ਵਾਲਾ ਸਮਾਂ ਹੀ ਜਿਹੜਾ ਹੈਗਾ ਇਸ ਤਰ੍ਹਾਂ ਦਾ ਯੁੱਗ ਹੀ ਆ ਰਿਹਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।